ਜੈਕਾਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਜੈਕਾਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿੰਦਾਬਾਦ। ਸ਼੍ਰੀ ਪੰਜਾਬ ਪ੍ਰਧਾਨ ਸ਼੍ਰੀ ਯੋਗਰਾਜ ਸ਼ਰਮਾ ਜੀ ਜਿੰਦਾਬਾਦ। ਅਮਿਤ ਕੌਸ਼ਲ ਜੀ।
ਸੈਣੀ ਸਾਹਿਬ।
ਸਾਨੂੰ ਨਿਰਧਾਰਿਤ ਜ਼ਰੂਰ ਕਰਨਾ ਪੈਂਦਾ, ਪਰ ਪ੍ਰਜਾ ਦੇ ਨਾਲ, ਘਰ ਦੇ ਮੈਂਬਰਾਂ ਦੇ ਨਾਲ ਘਰ ਨਹੀਂ ਚੱਲਦਾ। ਔਰ ਜਿੰਨੇ ਵੀ ਸਾਰੇ ਮੇਰੇ ਭਰਾ ਆਏ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਨੂੰ ਅਸੀਂ ਦੁਬਾਰਾ ਕਰਦੇ ਹਾਂ। ਔਰ ਨਵਦੀਪ ਜੀ, ਜਿਨ੍ਹਾਂ ਨੂੰ ਆਦੇਸ਼ਾਂ ਦੇ ਅਨੁਸਾਰ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਹੀ ਆ ਔਰ ਸਾਡੀ ਹੁਸ਼ਿਆਰਪੁਰ ਬੋਡੀ ਜਿਹੜੀ ਡਾਕਟਰ ਮਨਮੋਹਨ ਸਿੰਘ ਜੀ, IT cell ਦੇ ਅਨਿਲ ਭਾਰਦਵਾਜ ਜੀ ਔਰ ਸ਼ਾਹਿਲ ਜੀ, ਨਰਿੰਦਰ ਜੀ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਭਿਨੰਦਨ। ਔਰ ਮੇਰਾ ਪ੍ਰੈਸ ਦੇ ਵੱਡੇ ਭਰਾਵਾਂ ਨੂੰ, ਛੋਟੇ ਭਰਾਵਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਬਹੁਮੁੱਲੇ ਸਮੇਂ ਆਪਣਾ ਕੱਢਿਆ ਆ, ਉਹਨਾਂ ਦਾ ਇੱਥੇ ਆਉਣ ਤੇ। ਅੱਜ ਅਸੀਂ ਪਾਰਟੀ ਦੇ ਵਿੱਚ ਨਵਦੀਪ ਸ਼ਰਮਾ ਜੀ ਨੂੰ ਜਿਹੜਾ ਆ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਆ, ਉਹਦੇ ਨਾਲ ਨਾਲ ਵਿਕਰਮ ਸੈਣੀ ਜੀ ਨੂੰ ਵਾਈਸ ਪ੍ਰਧਾਨ, ਅਮਿਤ ਕੌਸ਼ਲ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ, ਨਰਿੰਦਰ ਜੀ ਨੂੰ ਜਨਰਲ ਸੈਕਟਰੀ ਔਰ ਚਰਨਜੀਤ ਕਲਸੀ ਜੀ ਜਿਹੜੇ ਸਾਡੇ ਆ ਪ੍ਰੈਸ ਸੈਕਟਰੀ ਔਰ ਸੰਤੋਸ਼ ਗੁਪਤਾ ਜੀ ਜਿਹੜੇ ਆ, ਇਹਨਾਂ ਨੂੰ ਵੀ ਅਸੀਂ ਸਲਾਹਕਾਰ ਬਣਾਇਆ ਆ ਔਰ ਬਲਰਾਮ ਸ਼ਰਮਾ ਜੀ ਨੂੰ। ਜਿਹੜੀ ਸਾਡੀ ਪ੍ਰੀਵੀਅਸ ਟੀਮ ਹੈਗੀ ਆ, ਉਹਦੇ 'ਚ ਸ਼ਾਹਿਲ ਸ਼ਰਮਾ ਜੀ ਜਿਹੜੇ ਸ਼ਹਿਰੀ ਅਧਿਅਕਸ਼ ਨੇ, ਡਾਕਟਰ ਮਨਮੋਹਨ ਜੀ ਸਾਡੇ ਪੰਜਾਬ ਦੇ ਸੈਕਟਰੀ ਨੇ, ਅਨਿਲ ਭਾਰਦਵਾਜ ਜੀ IT cell ਦੇ ਨੇ ਔਰ ਜੈਨ ਸਾਹਿਬ ਨੇ ਔਰ ਸਰਵਨ ਜੀ ਵਾਰਡ ਨੰਬਰ 56 ਤੋਂ, ਬਹਾਦਰਪੁਰ ਤੋਂ ਜਿਹੜੇ ਨੇ ਅਧਿਅਕਸ਼ ਨੇ। ਔਰ ਸਾਡੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਮੁਕੇਸ਼ ਸਿਆਲ ਜੀ ਵੀ ਆਏ ਨੇ ਔਰ ਜਿਹੜੇ ਪ੍ਰੈਸ ਦੇ ਨੇ ਫਗਵਾੜੇ ਤੋਂ ਕਮਲ ਸਰੋਜ ਜੀ, ਉਹ ਵੀ ਆਏ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ। ਆਦੇਸ਼ਾਂ ਦੇ ਅਨੁਸਾਰ ਅੱਜ ਹੁਸ਼ਿਆਰਪੁਰ ਦੇ ਵਿੱਚ ਹੋ ਰਹੀ ਆ ਔਰ ਸਾਡੀ ਹੁਸ਼ਿਆਰਪੁਰ ਬੋਡੀ ਜਿਹੜੀ ਡਾਕਟਰ ਮਨਮੋਹਨ ਸਿੰਘ ਜੀ, IT cell ਦੇ ਅਨਿਲ ਭਾਰਦਵਾਜ ਜੀ ਔਰ ਸ਼ਾਹਿਲ ਜੀ, ਨਰਿੰਦਰ ਜੀ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਨੇ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਆ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਅਭਿਨੰਦਨ। ਔਰ ਮੇਰਾ ਪ੍ਰੈਸ ਦੇ ਵੱਡੇ ਭਰਾਵਾਂ ਨੂੰ, ਛੋਟੇ ਭਰਾਵਾਂ ਨੂੰ ਬਹੁਤ ਬਹੁਤ ਸ਼ੁਕਰੀਆ ਕਿ ਜਿਨ੍ਹਾਂ ਨੇ ਬਹੁਮੁੱਲੇ ਸਮੇਂ ਆਪਣਾ ਕੱਢਿਆ ਆ, ਉਹਨਾਂ ਦਾ ਇੱਥੇ ਆਉਣ ਤੇ। ਅੱਜ ਅਸੀਂ ਪਾਰਟੀ ਦੇ ਵਿੱਚ ਨਵਦੀਪ ਸ਼ਰਮਾ ਜੀ ਨੂੰ ਜਿਹੜਾ ਆ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਆ। ਉਹਦੇ ਨਾਲ ਨਾਲ ਵਿਕਰਮ ਸੈਣੀ ਜੀ ਨੂੰ ਵਾਈਸ ਪ੍ਰਧਾਨ, ਅਮਿਤ ਕੌਸ਼ਲ ਜੀ ਨੂੰ ਸੀਨੀਅਰ ਵਾਈਸ ਪ੍ਰਧਾਨ, ਨਰਿੰਦਰ ਜੀ ਨੂੰ ਜਨਰਲ ਸੈਕਟਰੀ ਔਰ ਚਰਨਜੀਤ ਕਲਸੀ ਜੀ ਜਿਹੜੇ ਸਾਡੇ ਆ ਪ੍ਰੈਸ ਸੈਕਟਰੀ ਔਰ ਸੰਤੋਸ਼ ਗੁਪਤਾ ਜੀ ਜਿਹੜੇ ਆ, ਇਹਨਾਂ ਨੂੰ ਵੀ ਅਸੀਂ ਸਲਾਹਕਾਰ ਬਣਾਇਆ ਆ ਔਰ ਬਲਰਾਮ ਸ਼ਰਮਾ ਜੀ ਨੂੰ। ਜਿਹੜੀ ਸਾਡੀ ਪ੍ਰੀਵੀਅਸ ਟੀਮ ਹੈਗੀ ਆ, ਉਹਦੇ 'ਚ ਸਾਹਿਲ ਸ਼ਰਮਾ ਜੀ ਜਿਹੜੇ ਸ਼ਹਿਰੀ ਅਧਿਅਕਸ਼ ਨੇ, ਡਾਕਟਰ ਮਨਮੋਹਨ ਜੀ ਸਾਡੇ ਪੰਜਾਬ ਦੇ ਸੈਕਟਰੀ ਨੇ, ਅਨਿਲ ਭਾਰਦਵਾਜ ਜੀ IT cell ਦੇ ਨੇ ਔਰ ਜੈਨ ਸਾਹਿਬ ਨੇ ਔਰ ਸਰਵਨ ਜੀ ਵਾਰਡ ਨੰਬਰ 56 ਤੋਂ, ਬਹਾਦਰਪੁਰ ਤੋਂ ਜਿਹੜੇ ਨੇ ਅਧਿਅਕਸ਼ ਨੇ। ਔਰ ਸਾਡੇ ਵਿੱਚ ਜਿਹੜੇ ਜ਼ਿਲ੍ਹਾ ਪ੍ਰਧਾਨ ਜਲੰਧਰ ਤੋਂ ਮੁਕੇਸ਼ ਸਿਆਲ ਜੀ ਵੀ ਆਏ ਨੇ ਔਰ ਜਿਹੜੇ ਪ੍ਰੈਸ ਦੇ ਨੇ ਫਗਵਾੜੇ ਤੋਂ ਕਮਲ ਸਰੋਜ ਜੀ, ਉਹ ਵੀ ਆਏ ਨੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ।
ਅੱਜ ਅਸੀਂ ਹੁਸ਼ਿਆਰਪੁਰ ਦੇ ਵਿੱਚ ਆਏ ਹਾਂ। ਮਨਮੋਹਨ ਸਿੰਘ ਜੀ ਸਾਡੇ ਸੀਨੀਅਰ ਲੀਡਰ ਨੇ ਤੇ ਸਾਡੇ ਰਾਮਪਾਲ ਜੀ ਸੰਗਠਨ ਮੰਤਰੀ ਨੇ ਮੁਕੇਰੀਆਂ ਤੋਂ, ਸ਼ਿਵ ਸੈਨਾ ਤੋਂ, ਸਾਡੇ ਜ਼ਿਲ੍ਹਾ ਪ੍ਰਧਾਨ ਮੁਕੇਸ਼ ਸਿਆਲ ਜੀ, ਕਮਲ ਸਰੋਜ ਜੀ, ਹੋਰ ਵੀ ਸਾਰੀ ਲੀਡਰਸ਼ਿਪ ਇੱਥੇ ਆਈ। ਅੱਜ ਅਸੀਂ ਜਿੱਦਾਂ ਰਾਮਪਾਲ ਜੀ ਨੇ ਦੱਸਿਆ ਕਿ ਸਾਰੀ ਟੀਮ, ਜਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨ ਜਿਹੜੇ ਥਾਪੇ ਨੇ, ਉਹਨਾਂ ਦੀ ਟੀਮ ਥਾਪੀ ਹੈ। ਉਹਦੇ ਬਾਰੇ ਅਸੀਂ ਅੱਜ ਸ਼ਿਵ ਸੈਨਾ ਦੀਆਂ ਨੀਤੀਆਂ ਬਾਰੇ ਦੱਸਿਆ ਕਿ ਪੰਜਾਬ ਦੇ ਜੋ ਅੱਜ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਗੈਂਗਵਾਰਾਂ, ਜੋ ਨੌਜਵਾਨ ਨਜਾਇਜ਼ ਮਰ ਰਹੇ ਨੇ, ਮੈਂ ਇਹੋ ਤੁਹਾਡੇ ਚੈਨਲ ਰਾਹੀਂ ਇਹੋ ਬੇਨਤੀ ਕਰਾਂਗਾ ਕਿ ਗੈਂਗਵਾਰਾਂ ਬੰਦ ਕਰ ਦੇਣੀਆਂ ਚਾਹੀਦੀਆਂ। ਮਾਂ ਕਬੱਡੀ, ਸਾਡੇ ਪੰਜਾਬ ਦੀ ਮਾਂ ਖੇਡ ਕਬੱਡੀ ਹੈ। ਕਬੱਡੀ ਦੇ ਵਿੱਚ ਲੋਕਾਂ ਦੇ ਨਜਾਇਜ਼ ਜਿਹੜੇ ਪੁੱਤ ਮਰਨ ਡੇ ਆ, ਗੈਂਗਵਾਰਾਂ ਕਿਸੇ ਦੀਆਂ, ਲੜਾਈਆਂ ਕੋਈ ਆ, ਪਰ ਨਜਾਇਜ਼ ਲੋਕਾਂ ਦੇ ਪੁੱਤ ਨਾ ਮਾਰੋ। ਦੂਸਰਾ, ਜਿਹੜਾ ਰਾਣਾ ਬਲਾਚੌਰ ਦਾ ਕਤਲ ਹੋਇਆ, ਉਹਦੀ ਸਖਤ ਸ਼ਬਦਾਂ 'ਚ ਅਸੀਂ ਨਿਖੇਧੀ ਕਰਦੇ ਆ ਤੇ ਉਹਦੇ ਭੋਗ ਤੋਂ ਪਹਿਲਾਂ ਪੰਜਾਬ ਦੀ ਸਰਕਾਰ 1 ਕਰੋੜ ਰੁਪਈਆ ਉਹਦੇ ਪਰਿਵਾਰ ਨੂੰ ਪਲੱਸ ਸਰਕਾਰੀ ਨੌਕਰੀ ਦੇਵੇ। ਦੇਖੋ, ਹਾਲਾਤ ਪੰਜਾਬ ਦੇ ਕਿੱਧਰ ਨੂੰ ਜਾ ਰਹੇ ਨੇ, ਚੁਣ ਚੁਣ ਕੇ ਪੰਜਾਬ ਦੇ ਗੱਭਰੂ ਮਾਰੇ ਜਾ ਰਹੇ। ਪਹਿਲਾਂ ਸੰਦੀਪ ਨੰਗਲ ਅੰਬੀਆ ਦਾ ਕਤਲ ਹੋਇਆ ਕਬੱਡੀ 'ਚ, ਅੱਜ ਇਹਦਾ ਹੋ ਗਿਆ, ਹੋਰ ਮਾਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਇਹ ਸਰਾਸਰ ਗਲਤ ਹੈ। ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸਾਡੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਹੁਤ ਸਟਰੋਂਗ ਹੈ। ਨਜਾਇਜ਼ ਕਿਸੇ ਦਾ ਪੁੱਤ ਮਾਰਨਾ, ਜੇ ਕਿਸੇ ਦੇ ਪੁੱਤ ਦੀ ਕੋਈ ਕਸੂਰ ਹੈ, ਜੇ ਕਿਸੇ ਦਾ ਕਿਸੇ ਗੈਂਗਵਾਰ ਨਾਲ ਜੇ ਕੋਈ ਨੇ ਪਨਾਹ ਦਿੱਤੀ, ਉਹ ਦਿੱਤੀ ਆ, ਉਹਦੀ ਪੁਲਿਸ ਵੈਰੀਫਾਈ ਕਰੇ, ਉਹਨੂੰ ਪੁਲਿਸ ਠੋਕੇ। ਪਰ ਜੇ ਕੋਈ ਪੰਜਾਬ ਦੇ ਵਿੱਚ ਅਸੀਂ ਆਪ ਹੀ ਜਿਹੜਾ ਵਾ ਡਿਸੀਜਨ ਮੇਕਰ ਬਣ ਜਾਈਏ ਕਿ ਅਸੀਂ ਲੋਕਾਂ ਦੀ ਛਾਤੀਆਂ 'ਚ ਗੋਲੀਆਂ ਮਾਰਨੀਆਂ ਲੱਗ ਪਈਏ, ਇਹ ਬਿਲਕੁਲ ਸਰਾਸਰ ਗਲਤ ਹੈ। ਸਰਕਾਰ ਨੂੰ ਮਾਂ ਖੇਡ ਕਬੱਡੀ ਨੂੰ ਪੂਰੀ ਸੁਰੱਖਿਆ ਦੇਣੀ ਚਾਹੀਦੀ ਹੈ, ਨਾ ਕਿ ਬੰਦ ਕਰਨੀ ਚਾਹੀਦੀ ਹੈ। ਕੋਈ ਵੀ ਬੰਦਾ ਕਈ ਵਾਰ ਕਹਿੰਦਾ ਕਬੱਡੀ ਬੰਦ ਕਰ ਦੇਣੀ ਚਾਹੀਦੀ। ਸਾਰੇ ਜਿਹੜੇ ਪਲੇਅਰ ਹੈ, ਉਹਨਾਂ ਦਾ ਸਾਰਿਆਂ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਜੇ ਪੰਜਾਬ ਦੇ ਵਿੱਚ ਪਲੇਅਰਾਂ ਦਾ ਕਤਲ ਹੋਣ ਲੱਗ ਪਏਗਾ ਚੁਣ ਚੁਣ ਕੇ। ਰਾਣਾ ਇੱਕ ਪ੍ਰਮੋਟਰ ਸੀ, ਰਾਣਾ ਬਲਾਚੌਰੀਆ ਇੱਕ ਪ੍ਰਮੋਟਰ ਸੀ ਕਿ ਨਾ ਕਿ ਰਾਣਾ ਬਲਾਚੌਰੀਆ ਕੋਈ ਖਿਡਾਰੀ ਸੀ। ਕਬੱਡੀ ਨੂੰ ਪ੍ਰਮੋਟ ਹੋ ਸਕਦਾ, ਮੈਂ ਕੋਈ ਰਾਣੇ ਬਲਾਚੌਰੀਆ ਦਾ ਮਦਈ ਨਹੀਂ ਹੈਗਾ, ਮੈਂ ਹੋ ਸਕਦਾ ਕਿਤੇ ਉਹਦਾ ਕੋਈ ਕਸੂਰ ਹੋਵੇ ਵੀ, ਜੇ ਉਹਦਾ ਕਸੂਰ ਆ ਉਹਨੂੰ ਉਨੀ ਕੁ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜਾਨ ਤੋਂ ਮਾਰਨਾ, ਡਿਸੀਜਨ ਮੇਕਰ ਬਣਨਾ, ਇਹ ਸਰਾਸਰ ਗਲਤ ਆ।
ਕੀ ਲੱਗਦਾ ਪੰਜਾਬ 'ਚ ਜਿਹੜਾ ਲਾਅ ਐਂਡ ਆਰਡਰ ਕਿਤੇ ਨਾ ਕਿਤੇ ਫੇਲ ਹੁੰਦਾ ਨਜ਼ਰ ਆ ਰਿਹਾ?
ਦੇਖੋ, ਜਿਹੜੇ ਹਿਸਾਬ ਨਾਲ ਹਾਲਾਤ ਬਣਦੇ ਆ, ਉਸ ਹਿਸਾਬ ਨਾਲ ਪੁਲਿਸ ਦੀ ਕਾਰਗੁਜ਼ਾਰੀ ਢਿੱਲੀ ਆ। ਪੁਲਿਸ ਨੂੰ ਚਾਹੀਦਾ ਹੈ ਕਿ ਜਿੱਥੇ ਕਬੱਡੀ ਕੱਪ ਤੋਂ ਉੱਥੇ ਇੱਕ ਡੀਐਸਪੀ ਬੈਠਾ ਸੀ, ਹੋਰ ਬੰਦੇ ਪੁਲਿਸ ਲੱਗੀ ਸੀ। ਹੁਣ ਪੁਲਿਸ ਵੀ ਇੰਨੇ ਬੰਦੇ ਦੀ ਤਲਾਸ਼ੀ ਨਹੀਂ ਲੈ ਸਕਦੀ, ਪਰ ਜਿਹੜੇ ਬੰਦੇ ਕੋਈ ਇਹੋ ਜਿਹਾ ਡਿਸੀਜਨ ਲੈਣਾ ਚਾਹੀਦਾ ਕਿ ਜਿਹੜੇ ਬੰਦੇ ਕਬੱਡੀ ਮੈਚ ਦੇ ਅੰਦਰ ਐਂਟਰ ਕਰਦੇ ਆ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਉੱਥੇ ਮਸ਼ੀਨਾਂ ਤੱਕ ਲੱਗਣੀਆਂ ਚਾਹੀਦੀਆਂ ਕਿ ਇਹਨਾਂ ਕੋਲ ਅਸਲਾ ਤੇ ਨਹੀਂ, ਵੈਪਨ ਤੇ ਨਹੀਂ, ਕਿਉਂਕਿ ਜਿਸ ਤਰ੍ਹਾਂ ਇੰਨੀ ਦੁਨੀਆ 'ਚ ਮਾਰ ਕੇ ਉਹਨੂੰ ਉਹਦਾ ਪਿਸਟਲ ਵੀ ਲੈ ਗਏ, ਚੈਨੀ ਵੀ ਲੈ ਗਏ, ਉਹ ਵੀ ਲੈ ਗਏ, ਇਹ ਗਲਤ ਗੱਲ ਹੈ। ਇਨਸਾਨੀਅਤ ਜਿਹੜੀ ਸ਼ਰਮਸ਼ਾਰ ਹੋਈ ਹੈ। ਰਾਣੇ ਬਲਾਚੌਰੀਏ ਦੇ ਪਰਿਵਾਰ ਨੂੰ ਪੂਰੀ ਸੁਰੱਖਿਆ ਵੀ ਸਰਕਾਰ ਦੇਵੇ, ਆਉਣ ਵਾਲੇ ਟਾਈਮ ਦੇ ਵਿੱਚ ਕਿਤੇ ਉਹਦੇ ਹੋਰ ਪਰਿਵਾਰ ਦਾ ਕੋਈ ਨੁਕਸਾਨ ਨਾ ਕਰ ਸਕੇ।
ਕਬੱਡੀ ਦੀ ਗੱਲ ਕਰਦੇ ਆ ਤੁਸੀਂ ਕਿ ਮਾਂ ਖੇਡਾਂ ਹੈਗੀ ਹੈ ਪੰਜਾਬ ਦੀ, ਪਰ ਪੁਰਾਣੀ ਸਰਕਾਰ ਜਦੋਂ ਸੀ ਅਕਾਲੀ ਦਲ ਦੀ, ਉਦੋਂ ਕਬੱਡੀ ਨੂੰ ਪ੍ਰਮੋਟ ਕੀਤਾ ਜਾ ਰਿਹਾ ਸੀ, ਪਰ ਜਦੋਂ ਦੀ ਨਵੀਂ ਸਰਕਾਰਾਂ ਦੂਜੀਆਂ ਆ ਰਹੀਆਂ, ਕੋਈ ਵੀ ਕਬੱਡੀ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀ।
ਦੇਖੋ, ਕਬੱਡੀ ਬੜੀ ਥਾਂ ਨਜ਼ਰ ਆ ਰਹੀ ਹੈ, ਲੇਕਿਨ ਖਿਡਾਰੀ ਡਰਦੇ ਨੇ, ਪਰਿਵਾਰ, ਕਈਆਂ ਦੇ ਪਰਿਵਾਰ ਖੇਡਣ ਨਹੀਂ ਦਿੰਦੇ ਕਬੱਡੀ, ਕਈਆਂ ਦੇ ਪਰਿਵਾਰ ਕਬੱਡੀ ਖੇਡਣ ਨਹੀਂ ਦਿੰਦੇ, ਡਰਦੇ ਕੌਣ ਆਪਣਾ ਪੁੱਤ ਮਰਵਾਊਗਾ। ਹੁਣ 10 ਦਿਨ ਹੋਏ ਉਹਦਾ ਵਿਆਹ ਹੋਏ ਨੂੰ, 10 ਦਿਨ ਦੇ ਵਿੱਚ ਉਹਨਾਂ ਦਾ ਪਰਿਵਾਰ ਉਜਾੜ ਕੇ ਰੱਖਤਾ, ਦੋ ਪਰਿਵਾਰ ਉਜਾੜਤੇ। ਮਤਲਬ ਮੈਂ ਪਹਿਲੀ ਗੱਲ ਤੇ ਇਹ ਕਿ ਅਸੀਂ ਇਹ ਗੱਲ ਕਹਿੰਦੇ ਆ ਕਿ ਜਿਹੜੀ ਪੰਜਾਬ 'ਚ ਗੈਂਗਵਾਰ ਆ ਉਹ ਬਿਲਕੁਲ ਬੰਦ ਹੋ ਜਾਣੀ ਚਾਹੀਦੀ ਹੈ। ਯਾਰ ਤੁਸੀਂ ਬਾਹਰ ਬਹਿ ਕੇ ਲੋਕਾਂ ਦੇ ਪੁੱਤ, ਚਾਹੇ ਇੱਕ ਗੈਂਗ ਆ ਇੱਕ ਨੰਬਰ ਆ, ਚਾਹੇ ਦੋ ਨੰਬਰ ਆ, ਇਹ ਗੈਂਗਵਾਰਾਂ ਬਿਲਕੁਲ ਬੰਦ ਕਰ ਦੇਣੀਆਂ ਚਾਹੀਦੀਆਂ। ਕਬੱਡੀ ਜਿਹੜੀ ਆ ਉਹ ਪੁਲਿਸ ਦੇ ਹੱਕ 'ਚ ਹੋਣੀ ਚਾਹੀਦੀ। ਪੁਲਿਸ ਦੇਖੇ ਕਬੱਡੀ ਦੇ ਵਿੱਚ ਕਿਹੜਾ ਪਲੇਅਰ ਆ, ਕੋਈ ਹੋ ਸਕਦਾ ਕੋਈ ਪ੍ਰਮੋਟਰ ਪਲੇਅਰ ਇਹੋ ਜਿਹਾ ਵੀ ਹੋਵੇ ਜਿਹਦੇ ਕਿਸੇ ਗੈਂਗਸਟਰ ਨਾਲ ਲਿੰਕ ਹੋਣ। ਆਪਾਂ ਸਿੱਧੇ ਤੌਰ ਦੇ ਉੱਤੇ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਕਬੱਡੀ ਹੋਵੇ, ਹਿੰਦੂ ਨੇਤਾਵਾਂ ਦਾ ਕਤਲ ਹੋਵੇ, ਹਿੰਦੂ ਨੇਤਾਵਾਂ ਤੇ ਗੋਲੀਆਂ ਵੱਜਣ, ਧਮਕੀਆਂ, ਫਿਰੌਤੀਆਂ, ਇਹ ਬਿਲਕੁਲ ਬੰਦ ਹੋਣੀਆਂ ਚਾਹੀਦੀਆਂ।
ਤੁਹਾਨੂੰ ਲੱਗਦਾ ਕਿ ਤੁਸੀਂ ਪ੍ਰਧਾਨ ਬਣ ਗਏ ਇਹ ਚੀਜ਼ਾਂ ਨੂੰ ਰੋਕ ਪਾਉਂਗੇ?
ਕੀ ਮਤਲਬ?
ਤੁਸੀਂ ਪ੍ਰਧਾਨ ਬਣੇ ਆ, ਤੁਹਾਨੂੰ ਲੱਗਦਾ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਤੁਸੀਂ?
ਹਾਂ, ਅਸੀਂ ਤਾਂ ਆਪਣੀ ਆਵਾਜ਼, ਅਸੀਂ ਕਿਹੜਾ ਸਰਕਾਰ 'ਚ ਆ, ਅਸੀਂ ਆਪਣੀ ਆਵਾਜ਼ ਉੱਥੋਂ ਤੱਕ ਪਹੁੰਚਾ ਸਕਦੇ ਹਾਂ।
ਜੀ, ਆਉਣ ਵਾਲੇ ਹੁਣ ਸਮੇਂ 'ਚ 2027 'ਚ ਇਲੈਕਸ਼ਨ ਆ ਰਿਹਾ, ਕੀ ਆਪਾਂ
ਦੇਖੋ, ਪਾਰਟੀ ਹਮੇਸ਼ਾ ਜਿਹੜੀ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਆ, ਅਸੀਂ ਬੰਬੇ 'ਚ ਵੀ ਲੜਦੇ, ਇੱਥੇ ਵੀ ਲੜਾਂਗੇ। ਬਿਲਕੁਲ ਪੂਰੀ ਜੋਗਰਾਜ ਸ਼ਰਮਾ ਜੀ ਨਾਲ ਸਲਾਹ ਕਰਕੇ ਚੁਣਾਵ ਪੰਜਾਬ 'ਚ ਲੜਾਂਗੇ।
ਪੂਰੇ ਪੰਜਾਬ ਦੇ ਪੂਰੀ ਸੀਟਾਂ ਤੇ ਲੜਨਗੇ, ਕਿਸੇ ਗੱਠਜੋੜ ਹੋ ਗਏ?
ਹਾਂ, ਹੋ ਸਕਦਾ ਕਿਸੇ ਨਾਲ ਗੱਠਜੋੜ ਹੋ ਸਕਦਾ।
ਕਿਤੇ ਨਾ ਕਿਤੇ ਦੇਖਿਆ ਜਾਂਦਾ ਹੈ ਜਦੋਂ ਆਪਾਂ ਕੈਂਡੀਡੇਟ ਖੜਾ ਕਰ ਦਿੰਦੇ ਹਾਂ, ਪੈਸੇ ਲੈ ਕੇ ਉਹ ਬਹਿ ਜਾਂਦੇ ਨੇ।
ਦੇਖੋ, ਸ਼ਿਵ ਸੈਨਾ ਬੜੀਆਂ, ਮੈਂ ਪਹਿਲਾਂ ਵੀ ਦੱਸਿਆ 32 34 ਹੈਗੀਆਂ। ਅਸੀਂ ਇਹ ਗੱਲ ਨੂੰ ਕਦੇ ਨਕਾਰਦੇ ਹੀ ਨਹੀਂ ਆ ਕਿ ਨਹੀਂ ਹੈਗਾ। ਸ਼ਿਵ ਸੈਨਾ ਹੁਣ ਬੜੀਆਂ, ਕਈ ਸ਼ਿਵ ਸੈਨਾ ਇਦਾਂ ਦੀਆਂ ਵੀ ਹੈਗੀਆਂ ਜਿਹੜੇ ਇਹ ਆਪ ਸਮਾਜ ਦੇ ਵਿੱਚ ਪਾੜ ਪਾ ਰਹੇ ਆ।
ਸਮਾਜ ਨੂੰ ਤੋੜਨ ਦੀਆਂ ਗੱਲਾਂ ਕਰਦੀਆਂ ਕਿ ਇੱਕ ਫਿਰਕੇ ਨੂੰ ਖੁਸ਼ ਕਰਕੇ ਦੂਜੇ ਫਿਰਕੇ ਨਾਲ ਵੈਰ ਪਾ ਲਓ। ਇਹ ਅਸੀਂ ਇਹਨਾਂ ਦੇ ਬਿਲਕੁਲ ਖਿਲਾਫ ਆ। ਅਸੀਂ ਸ਼ੁਰੂ ਤੋਂ ਆਵਾਜ਼ ਚੁੱਕਦੇ ਆ। ਪੰਜਾਬ ਜਿਹੜੇ ਪੰਜਾਬ ਵਿਰੋਧੀ ਨੇ, ਮੈਂ ਜਿਹੜੇ ਦੇਸ਼ ਵਿਰੋਧੀ ਨੇ, ਮੈਂ ਸਰਕਾਰ ਨੂੰ ਤੇ ਡੀਜੀਪੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਨਹੀਂ, ਜਿਹੜਾ ਕਿਸੇ ਦਾ ਕੋਈ ਪੁੱਤ ਮਾਰਦਾ ਤੇ ਰਹਿਣਾ ਉਹ ਵੀ ਨਹੀਂ ਚਾਹੀਦਾ। ਬਸ ਮੇਰੀ ਇਹ ਸਲਾਹ ਸਰਕਾਰ।
ਕੱਲ ਪ੍ਰਵੀਨ ਤੋਗੜੀਆ ਜੀ ਆਏ ਸੀ ਹੁਸ਼ਿਆਰਪੁਰ ਵਿੱਚ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਸਾਨੂੰ ਸਿੱਖ ਹਿੰਦੂ ਜਿਹੜੇ ਇਕੱਠੇ ਹੋਣਾ ਚਾਹੀਦਾ, ਪਲੱਸ 3 ਤੋਂ 4 ਵੱਧ ਨਿਆਣੇ ਬੱਚੇ ਪੈਦਾ ਕਰਨੇ ਚਾਹੀਦੇ ਤਾਂ ਕਿ ਸਾਡੀ ਜਿਹੜੀ ਰੇਸ਼ੋ ਘਟ ਰਹੀ ਹੈ ਉਹਨੂੰ ਕਿਤੇ ਨਾ ਕਿਤੇ ਆਪਾਂ ਉੱਪਰ ਲੈ ਕੇ ਜਾਈਏ।
ਦੇਖੋ, ਹਿੰਦੂ ਸਿੱਖ ਤੇ ਅੱਗੇ ਵੀ ਇਕੱਠੇ ਤੇ ਇਕੱਠੇ ਹੀ ਰਹਿਣਗੇ। ਬੜੀ ਕੋਸ਼ਿਸ਼ ਕੀਤੀ, ਬੜੀ ਬਾਹਰ ਬੈਠੇ ਕੁਝ ਏਜੰਸੀਆਂ ਨੇ ਕੀਤੀ, ਕੁਝ ਬਾਹਰ ਬੈਠੇ ਆ ਕਿ ਹਿੰਦੂ ਸਿੱਖ ਪਾੜ ਜਨੇ। ਨੌ ਮਾਸ ਦਾ ਪੰਜਾਬ 'ਚ ਰਿਸ਼ਤਾ ਇਹ ਨਹੀਂ ਪੱਟਦੇ।
ਨਹੀਂ, ਇਹ ਬੱਚਿਆਂ ਦੀ ਗੱਲ ਕੀਤੀ, 3 ਤੋਂ 4 ਜ਼ਿਆਦਾ ਬੱਚੇ ਹੋਣੇ ਚਾਹੀਦੇ ਕਿਉਂਕਿ ਰੇਸ਼ੋ ਘਟ ਰਹੀ, ਹਿੰਦੂਆਂ ਦੀ ਵੀ ਰੇਸ਼ੋ ਘਟ ਰਹੀ ਹੈ, ਮੁਸਲਮਾਨਾਂ ਦੀ
ਦੇਖੋ, ਉਹਨਾਂ ਦਾ ਪਰਸਨਲ ਬਿਆਨ ਹੋ ਸਕਦਾ ਮੇਰਾ ਨਹੀਂ। ਰੇਸ਼ੋ ਤਾਂ ਘਟ ਰਹੀ ਹੈ। ਹੁਣ ਦੇਖੋ ਬੰਗਲਾਦੇਸ਼ ਦੇ ਵਿੱਚ ਕੀ ਹੋ ਰਿਹਾ ਤੇ ਦਿੱਲੀ ਵਿੱਚ ਸੀਨਾ ਵਿਖਾਣ ਨੂੰ ਸਾਡੇ ਪ੍ਰਧਾਨ ਮੰਤਰੀ ਦਾ ਹੋਰ ਆ, ਬੰਗਲਾਦੇਸ਼ 'ਚ ਹੋਰ।
ਸਰ, 2025 ਸਨ ਹੈ ਜਿਹੜਾ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਸਮਾਪਤੀ ਵੱਲ ਵਧ ਰਿਹਾ ਤੇ ਹਰ ਕੋਈ ਸ਼ਖਸ ਆ ਵੀ ਜਿਹੜਾ 2026 ਦੇ ਵਿੱਚ ਸੰਕਲਪ ਲੈਂਦਾ ਹੈ, ਤੇ ਤੁਸੀਂ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਹੈ, ਇਹਦੇ ਵਿੱਚ ਤੁਸੀਂ 2026 ਦਾ ਕੀ ਤੁਹਾਡਾ ਟਾਰਗੇਟ ਰਹੇਗਾ?
ਅਸੀਂ ਤੇ 2026 ਚ ਇਹੋ ਹੀ ਕਹਿੰਦੇ ਆ ਕਿ ਜੋ 25 ਚ ਵਾਰਦਾਤਾਂ ਕੋਈ ਹੋਈਆਂ, ਪਰਮਾਤਮਾ ਕਰੇ ਸਾਰਿਆਂ ਦਾ ਸੁੱਖ ਹੰਢਾਣਾ ਹੋਵੇ ਤੇ ਸਰਕਾਰ ਜਿਹੜਾ ਵਾ ਜਿਹੜੇ ਕਤਲ ਪੰਜਾਬ 'ਚ ਹੋ ਰਿਹਾ ਉਹਨਾਂ ਉੱਤੇ ਬਿਲਕੁਲ ਜਿਹੜੀ ਲਗਾਮ ਲਾਏ।
ਤੇ ਮਤਲਬ
ਓਨੀ ਦੇਰ ਕਤਲ ਨਹੀਂ ਮੁੱਕਣਗੇ ਜਿੰਨੀ ਦੇਰ ਤੱਕ ਕਤਲ ਦਾ ਜਵਾਬ ਐਨਕਾਊਂਟਰ ਨਾ ਹੋਵੇ।
ਸਰ, 2026 ਦੇ ਵਿੱਚ।
ਸਰ, ਪੁਲਿਸ ਵੱਲੋਂ ਐਨਕਾਊਂਟਰ ਕੀਤੇ ਜਾ ਰਹੇ ਹੈ ਇਸ ਵਿੱਚ।
ਬਿਲਕੁਲ ਵਧੀਆ ਕੀਤੇ ਜਾਂਦੇ, ਪਰ ਕੀਤੇ ਥੋੜੇ ਸਹੀ ਨਹੀਂ।
ਨਹੀਂ, ਵਿੱਚ ਨਜਾਇਜ਼ ਵੀ ਕੀਤੇ ਜਾ ਰਹੇ ਨੇ, ਉਹਨਾਂ ਨੂੰ ਕਿੱਦਾਂ ਦੇਖਦੇ ਹੈਗੇ?
ਨਹੀਂ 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 ਨਹੀਂ, ਨਜਾਇਜ਼ ਨਜਾਇਜ਼ ਪੁਲਿਸ ਕਿਸੇ ਨੂੰ ਨਹੀਂ ਮਾਰਦੀ ਹੁੰਦੀ।
ਵਿੱਚ ਕਾਫੀ ਨਜਾਇਜ਼ ਵੀ ਹੈਗੇ ਆ।
ਨਜਾਇਜ਼ ਸਾਨੂੰ ਤੁਹਾਨੂੰ ਕਿਉਂ ਨਹੀਂ ਫੜ ਕੇ ਮਾਰ ਦਿੰਦੀ? ਜਿਹੜਾ ਕਤਲ ਦੇ ਵਿੱਚ ਕੋਈ ਉਹਦਾ ਰੋਲ ਹੋਊਗਾ, ਮੈਂ ਡੀਜੀਪੀ ਦੀ ਇਹ ਗੱਲੋਂ ਪ੍ਰਸ਼ੰਸਾ ਕਰਦਾ, ਐਨਕਾਊਂਟਰ ਹੋਣੇ ਚਾਹੀਦੇ ਪਰ ਅੱਧ ਵਿਚਕਾਰੇ ਨਹੀਂ ਹੋਣੇ, ਅੱਧੇ ਨਹੀਂ ਹੋਣੇ ਚਾਹੀਦੇ। ਵੇਖੋ, ਜਿੰਨੀ ਦੇਰ ਤੱਕ ਪੰਜਾਬ ਦੇ ਵਿੱਚ ਤੁਸੀਂ ਕਿਸੇ ਦਾ ਪੁੱਤ ਮਾਰੋਗੇ, ਉਹਦੇ ਬਦਲੇ ਤੁਸੀਂ ਲੱਤਾਂ ਬਾਹਾਂ ਤੇ ਮਾਰੋਗੇ।